ਸਰਕਾਰ ਦਾ ਕੋਝਾ ਮਜ਼ਾਕ ਕੀ ਹੁੰਦਾ ਹੈ? ਅੱਜ ਜਿਹੜਾ ਐਕਸਪ੍ਰੈਸ ਐਂਟਰੀ ਦਾ Draw ਆਇਆ ਹੈ, ਜਿਹਦੇ 'ਚ Education Category ਦੇ ਵਿੱਚ ਹਜ਼ਾਰ ਐਪਲੀਕੈਂਟਸ ਨੂੰ ਇਨਵੀਟੇਸ਼ਨ ਭੇਜੇ ਗਏ ਨੇ ਚਾਰ ਸੌ ਉਨਾਸੀ C R S score ਤੇ, ਤੇ ਉਹ ਤੋਂ ਆਪਾਂ ਨੂੰ ਪਤਾ ਲੱਗ ਜਾਊਗਾ। ਮਜ਼ਾਕ ਦੀ ਗੱਲ ਮੈਂ ਕਿਉਂ ਕਰ ਰਿਹਾ ਤੇ ਕਿਉਂ ਇਹ ਇੰਟਰਸਟਿੰਗ ਫੈਕਟਰ ਹੈਗਾ? ਕਿਉਂਕਿ ਅੱਜ ਉਹਨਾਂ ਨੂੰ ਵੀ ਇਨਵੀਟੇਸ਼ਨ ਭੇਜਿਆ ਗਿਆ ਜਿਨ੍ਹਾਂ ਨੇ ਕਦੇ Canada ਦੇ ਵਿੱਚ ਕਿਸੇ ਵੀ ਸਟੱਡੀ ਜਾਂ ਵਰਕ ਜਾਂ ਕਿਸੇ ਵੀ ਤਰੀਕੇ ਨਾਲ ਕਦੇ Canada ਕਦੇ ਆਏ ਹੀ ਨਹੀਂ ਹੈਗੇ। ਉਹ ਕਿਸੇ ਹੋਰ ਮੁਲਕ ਦੇ ਵਿੱਚ ਬੈਠੇ ਨੇ। ਉੱਥੇ ਚਾਹੇ ਉਹਨਾਂ ਦੀ ਮੈਕਸਿਮਮ ਏਜ ਜਿਹੜੀ ਹੈ ਤੀਹ ਸਾਲ ਦੀ ਵੀ ਹੈਗੀ ਹੈ, ਕਿਉਂਕਿ ਉਹ ਤੋਂ ਥੱਲੇ ਵਾਲਿਆਂ ਨੂੰ ਤਾਂ ਇਨਵੀਟੇਸ਼ਨ ਆਈ ਹੈ ਹੈਗੇ ਨੇ। ਤੇ ਉਹਨਾਂ ਦਾ ਜਿਹੜਾ C R S score ਹੈਗਾ ਆ ਚਾਰ ਸੌ ਉਨਾਸੀ ਬਣਦਾ। ਉਹ ਕਿਵੇਂ ਬਣਦਾ ਹੈ ਕਿ ਅ, ਜਿਵੇਂ ਉਹਨਾਂ ਦੇ ਆਪਣਾ ਆਈਲੈਟਸ ਦੇ ਵਿੱਚ ਸੱਤ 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 ਅੱਠ, ਅੱਠ ਲਿਸਨਿੰਗ, ਸੱਤ reading, writing, speaking, C L B ਨੌਂ, ਤਿੰਨ ਸਾਲ ਦਾ ਐਕਸਪੀਰੀਅੰਸ ਜਿਹਦੇ ਵਿੱਚ ਜ਼ੀਰੋ ਇੱਕ ਦੋ ਤਿੰਨ ਕੈਟਾਗਰੀ ਦੇ ਵਿੱਚ, ਟੀਅਰ ਦੇ ਵਿੱਚ, ਪਰ ਉਹਦੇ ਚ ਛੇ ਮਹੀਨੇ ਦਾ ਐਕਸਪੀਰੀਅੰਸ ਜਿਹੜੇ ਨੌਕ ਕੋਡ ਹੈਗੇ ਨੇ Education Category ਨੂੰ ਜਿਹੜੇ ਐਡਰੈਸ ਕਰਦੇ ਨੇ ਉਹਦੇ ਵਿੱਚ ਹੋਵੇ, ਤੇ ਉਹਨਾਂ ਦਾ ਕੋਈ ਬ੍ਰਦਰ ਸਿਸਟਰ ਉਰੇ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ, ਤੇ ਉਹਨਾਂ ਨੇ ਚਾਹੇ ਉੱਥੇ ਐਮਏ ਤੱਕ ਕੀਤੀ ਹੋਈ ਹੈ, ਤੇ ਉਹਨਾਂ ਨੂੰ ਵੀ ਜਿਹੜਾ ਹੈ ਅੱਜ ਇਨਵੀਟੇਸ਼ਨ ਆਏ ਹੈਗੇ ਨੇ। ਹੁਣ ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਵਿਦਇਨ Canada ਦੇ ਵਿੱਚ ਸਟੱਡੀ ਤੇ ਆਏ ਨੇ, ਫਿਰ ਉਹ ਤੋਂ ਬਾਅਦ ਵਰਕ ਕਰ ਰਹੇ ਨੇ, ਹੁਣ ਵਰਕ ਪਰਮਿਟ ਐਕਸਪਾਇਰ ਵੀ ਹੋ ਗਏ ਤੇ ਉਹਨਾਂ ਦੇ ਵਰਕ ਪਰਮਿਟ ਸਰਕਾਰ ਨੇ ਰਿਫਿਊਜ਼ ਵੀ ਕਰਤੇ। ਸਰਕਾਰ ਤੁਹਾਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਉਰੋਂ ਨਿਕਲੋ, ਤੁਸੀਂ ਸਾਡੇ ਹਾਊਸਿੰਗ ਸਿਸਟਮ ਦੇ ਉੱਤੇ ਜਿਹੜਾ ਹੈ ਹਾਊਸਿੰਗ ਕ੍ਰਾਈਸਿਸ ਪਾ ਰੱਖਿਆ ਹੈ, ਤੁਸੀਂ ਜਿਹੜਾ ਹੈ ਸਾਡਾ ਹੈਲਥ ਕੇਅਰ ਹੈ ਉਹਦੇ ਤੇ ਆਪਣਾ ਤੁਸੀਂ ਜਿਹੜਾ ਹੈ ਬੋਝ ਬਣੇ ਹੋਏ ਹੋ। ਤੁਹਾਨੂੰ ਕੱਢਣ ਨੂੰ ਫਿਰਦੀ ਹੈ, ਨਜਾਇਜ਼ ਰਿਫਿਊਜ਼ਲਾਂ ਦੇ ਰਹੀ ਹੈ ਤੇ ਦੂਜੇ ਪਾਸੇ ਬਾਹਰੋਂ ਬੰਦੇ ਸੱਦ ਰਹੀ ਹੈ। ਕੀ ਸੈਂਸ ਬਣਦੀ ਹੈ ਇਸ ਚੀਜ਼ ਦੀ? ਹੋਣਾ ਇਹ ਚਾਹੀਦਾ ਹੈ ਕਿ ਜਿਹੜੇ ਆਪਣੇ Draw ਨੇ, ਅੱਛਾ, ਜਿਹੜੇ ਇਹੋ ਜਿਹੇ ਐਪਲੀਕੈਂਟ ਹੈਗੇ ਨੇ ਉਹਨਾਂ ਦੇ ਕੋਲ ਤਾਂ ਕਿਸੇ ਟਾਈਪ ਦਾ ਕੋਈ ਈਸੀ, ਕਿਉਂਕਿ ਉੱਥੋਂ ਆਉਣਗੇ, ਆ ਕੇ ਫਿਰ ਈਸੀ ਦਾ ਲਾਇਸੈਂਸ ਲੈਣਗੇ, ਫਿਰ ਜਿਹੜਾ ਆਪਣਾ ਜਿਹੜੀ ਬਾਕੀ ਟੀਚਰ ਦੀਆਂ ਜਿਹੜੀਆਂ ਆਕੂਪੇਸ਼ਨਾਂ ਹੈਗੀਆਂ ਜਿਹਦੇ ਵਿੱਚ ਅ, ਤੁਹਾਨੂੰ ਲਾਇਸੈਂਸ ਲੈਣਾ ਪੈਂਦਾ, ਉਹ ਲੈ ਕੇ ਫੇਰ ਜੌਬਾਂ ਕਰਨਗੇ। ਉਹਨਾਂ ਨੂੰ ਵੀ ਸਮਾਂ ਲੱਗੂਗਾ ਆ ਕੇ। ਤਾਂ ਜਿਹੜੇ ਉਰੇ ਵਰਕਿੰਗ ਕਰ ਰਹੇ ਨੇ ਉਹਨਾਂ ਨੂੰ ਤਵੱਜੋ ਨਹੀਂ ਦੇਣੀ ਚਾਹੀਦੀ? ਸੋ ਸੈਂਸ ਇਹੀ ਬਣਦੀ ਹੈ ਕਿ ਜਿਹੜੇ ਵਿਦਇਨ Canada ਹੈਗੇ ਨੇ, ਸੀਈਸੀ ਕੈਟਾਗਰੀ ਦੇ ਬੰਦੇ ਹੈਗੇ ਨੇ, ਉਹਨਾਂ ਦੇ ਵਿੱਚ ਇਹ ਕੈਟਾਗਰੀ ਸਪੈਸੀਫਿਕ Draw ਜਿਹੜੇ ਨੇ ਟਾਰਗੇਟ ਹੋਣੇ ਚਾਹੀਦੇ ਨੇ। ਸੈਂਸ ਉਹ ਬਣਦੀ ਹੈ ਕਿਉਂਕਿ ਉਹਨਾਂ ਕੋਲ ਘਰ ਵੀ ਹੈ, ਉਹਨਾਂ ਕੋਲ ਜੌਬ ਵੀ ਹੈ, ਉਹਨਾਂ ਨੇ ਆਪਣਾ ਉਹ ਹੈਲਦੀ ਵੀ ਹੈਗੇ ਨੇ, ਉਹਨਾਂ ਦਾ ਆਪਣਾ ਹੈਲਥ ਕੇਅਰ ਤੇ ਉਹਨਾਂ ਨੇ ਕੋਈ ਬਾਹਲਾ ਭਾਰ ਵੀ ਨਹੀਂ ਪਾਇਆ ਹੈਗਾ, ਉਹ ਹੈਲਥ ਦੇ ਵਿੱਚ ਵੈਸੇ ਹੀ ਐਡਮਿਸਿਬਿਲਿਟੀ 'ਚ ਆ ਜਾਣਾ। ਸੋ ਇਹੋ ਜਿਹੇ ਬੰਦਿਆਂ ਨੂੰ ਮੌਕਾ ਮਿਲਣਾ ਚਾਹੀਦਾ, ਤੇ ਜੇ ਮੌਕਾ ਮਿਲਦਾ ਤਾਂ ਕਿਤੇ ਨਾ ਕਿਤੇ ਜਿਹੜੇ ਹਜ਼ਾਰ ਐਪਲੀਕੈਂਟ ਪਿਕ ਹੋਏ ਨੇ, ਪਤਾ ਨਹੀਂ ਕਿੰਨੇ ਕੁ Draw ਆਉਣੇ ਨੇ ਐਜੂਕੇਸ਼ਨ ਸੈਕਟਰ ਦੇ, ਕਿਉਂਕਿ ਵੈਸੇ ਵੀ ਗਿਣਵੇਂ Draw ਆਉਂਦੇ ਨੇ, ਪਰ ਸਕੋਰ ਜਿਹੜਾ ਸੀਆਰਐਸ ਵਾਲਾ ਹੈਗਾ ਉਹ ਹੋਰ ਡਾਊਨ ਜਾਣਾ ਸੀਗਾ ਜੇ ਸਿਰਫ ਵਿਦਇਨ Canada ਵਾਲਿਆਂ ਨੂੰ ਟਾਰਗੇਟ ਕਰਦੇ।